ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਚੱਲੇ ਆਂ ਖਾੜੇ ਨੂੰ। ਵੱਡਾ ਟਰੈਕਟਰ ਲਿਆਏ ਸੀ ਕੱਲ੍ਹ ਤੇ ਨਿੰਦੀ ਵਾਲੇ ਸੀਗੇ ਉਲਟਾਵੇਂ ਹਲ, ਉਹ ਕੱਢਣੇ ਸੀਗੇ ਤੇ ਬਾਕੀ ਤਿਆਰੀ ਵਿਆਰੀ ਹੋ ਗਈ ਸੀਗੀ। ਤੇ ਪਾਲੀ ਦਾ ਫੋਨ ਆ ਗਿਆ ਸੀ, ਉਧਰ ਕੈਮ ਵਾਲੇ ਵਾਹ ਕੇ ਕਰਤੇ ਸੀ ਤਿਆਰ ਉਹਨੇ ਖੇਤ ਆਪਣਾ ਉਧਰਲਾ ਕੈਮ ਵਾਲਾ ਰੂਟਾਵੇਟਰ ਨਾਲ। ਤੇ ਇੱਧਰ ਵੀ ਸ਼ੇਰੂ ਚੱਕ ਲਿਆਇਆ ਸੀ ਪਰਾਲੀ ਰਾਤ, ਵੱਡੀ ਗੱਡੀ ਲੈ ਗਿਆ ਸੀਗਾ, ਗੱਠਾਂ ਜਿਹੀਆਂ ਚੱਕ ਲਿਆਇਆ ਸੀਗਾ। ਤੇ ਬਾਕੀ ਬਾਈ ਦੀ ਡਿਊਟੀ ਹੈਗੀ ਇੱਥੇ ਹੀ ਪਿੰਡ, ਕੋਏ ਕਾਏ ਬਣਾਉਂਦਾ ਆਲੂਆਂ ਦੇ ਬਾਹਰ। ਮੋਟਰ ਚੱਲਦੀ ਸੀ ਕੱਲ੍ਹ ਤਾਂ ਰੌਣੀ ਨੂੰ, ਉਹਦਾ ਵੀ ਕੰਮ ਨਿਬੜ ਗਿਆ। ਤੇ ਬਾਕੀ ਚੱਲਦੇ ਆ ਫਿਰ ਖਾੜੇ ਨੂੰ। ਚਾਹ ਪਾਈ ਪਈ ਹੈ ਬਾਈ, ਲੈ ਜੀਂ, ਠੀਕ ਆ? ਮੈਂ ਕਿਹਾ ਚਾਹ ਪਾਈ ਪਈ ਆ ਉਧਰ। ਆਹੋ, ਚਲੋ ਬਈ। ਤੇ ਸਹਿ ਸਾਹਿਬ ਹੋਣਾਂ ਨੇ ਜਾਣਾ ਅੱਜ ਖਾੜੇ ਨੂੰ। ਆ ਤੇਰੀ ਲੱਤ ਤੇ ਕੀ ਲੱਗਿਆ ਓਏ? ਆਹ ਪਰਲੀ ਲੱਤ ਤੇ ਕੀ ਲੱਗਿਆ ਤੇਰਾ ਵਾਈਟ ਵਾਈਟ? ਤੇ ਚੱਲਦੇ ਆ ਫਿਰ ਟਰੈਕਟਰ ਲੈ ਕੇ ਫਿਰ। ਸਾਫ਼ ਕਰ ਲਓ ਉੱਤੇ ਕੱਪੜਾ ਮਾਰ ਕੇ ਮਾੜਾ ਜਿਹਾ, ਦੇ ਥੱਲੇ ਪਿਆ, ਉਹ ਉਹਦੇ ਟੇਪ ਦੇ ਮਗਰ ਪਿਆ। ਉਹ ਥੱਲੇ ਪਿਆ ਟੇਪ ਥੱਲੇ, ਟੇਪ ਥੱਲੇ, ਇਹ ਦੁਪੱਟਾ ਵਾ। ਤੇ ਗੋਭੀ ਨੂੰ ਪਾਣੀ ਲੱਗ ਗਿਆ। ਤੇ ਬਾਕੀ ਇਹਨੂੰ ਵੀ ਗੋਡ ਗਡਾਈ ਜਿਹੀ ਕਰਕੇ ਰੇਹ ਪਾਉਣੇ ਆ ਇਹਨੂੰ, DAP, ਫਿਰ ਮਿੱਟੀ ਲਾ ਦਾਂਗੇ। ਗਾਜਰਾਂ ਵੀ ਹਰੀਆਂ ਹੋ ਗਈਆਂ, ਵਿੱਚ ਘਾਹ ਜਿਹਾ ਹੋ ਗਿਆ, ਪਰ ਉਹ ਹੁਣ ਹੱਥ ਨਾਲ ਖਿੱਚਣਾ ਪਊਗਾ ਆਪਾਂ ਨੂੰ, ਵੱਡਾ ਹੋਏ ਤੋਂ। ਤੇ ਨਿਕਲਦੇ ਆ ਫਿਰ। ਆਹੋ ਜਿੰਮੇ, ਚਲੋ ਵੀ ਅੰਦਰ ਚਲੋ। ਕਿੱਧਰ ਚਲਾ ਬਾਹਰ? ਇੱਥੇ ਮਾਰਨਾ ਸੀ, ਆਵਦੀ ਬਹਿਣ ਵਾਲੀ ਜਗ੍ਹਾ ਤੇ ਮਾਰ ਲਿਆ। ਹੱਥ ਪਾ ਕੇ ਬਹਿਣਾ ਵਾ। ਇਹਦੇ ਉਹ ਹੈ ਨਹੀਂ ਗੇ ਆਪਣੇ ਲੱਗੇ ਹੋਏ ਸਟੈਂਡ ਜਿਹੇ ਸਾਈਡ ਤੇ ਉਹ ਪਾਈਪਾਂ। ਚਲੋ ਫਿਰ ਚੱਲੀਏ। ਆ ਗਏ ਸੀ ਦੀਪ ਮਿਸਤਰੀ ਜਗਰਾਉਂ ਰਾਏਕੋਟ ਅੱਡੇ ਤੇ ਹਾਰਨ ਇਹਦਾ ਵੱਜਦਾ ਨਹੀਂ, ਪਾਂ ਪਾਂ ਜੀ ਵਾਲਾ ਖਰਾਬ ਸੀਗਾ ਤੇ ਲਾਇਆ ਆਪਾਂ ਨਵਾਂ ਹੁਣ। ਦੂਜਿਆਂ 'ਚ ਪਾਣੀ ਜਿਹਾ ਪਿਆ ਹੀ ਰਹਿੰਦਾ ਵਾ। ਕਰਤੇ ਬਦਲੀ। ਇੱਥੋਂ ਤਾਂ 10 ਕੁ ਮਿੰਟ ਦਾ ਹੀ ਰਾਹ ਵਾ ਖਾੜੇ ਦਾ, ਪਹੁੰਚਣ ਵਾਲੇ ਹੀ ਆ ਬਸ। ਮਿਸਤਰੀ ਹੋਣੀ ਕਰਦੇ ਹੋਣੇ ਤਿਆਰੀ ਵਿਆਰੀ ਹਜੇ, ਰੇਹ ਰੂਹ ਮੂਹਰੇ ਖਿਲਾਰ ਕੇ ਸੀਗਾ ਕੰਮ ਉਹਨਾਂ ਦਾ। ਤੇ 11 ਵੱਜ ਗਏ ਆ ਤੇ 12, 12:30 ਵਜੇ ਚਲਾਤਾ ਤਾਂ ਵੀ ਆਪਾਂ 5 ਕਿੱਲੇ ਠੋਕ ਦੇਣੇ ਆ, ਕਿਉਂਕਿ ਘੇਰਾ ਸਿੰਗਲ ਹੀ ਆ ਤੇ ਬੀਜਿਆ ਜਾਣਾ ਵਧੀਆ ਫਿਰ। ਤੇ ਚੱਲ ਪਿਆ ਕੰਮ। ਆਲੂ ਵੱਢਣ ਦਾ ਕੰਮ ਰਹਿ ਗਿਆ ਥੋੜ੍ਹਾ ਹੀ ਅੰਦਰ ਹੀ। ਤੇ ਬਾਕੀ ਉਧਰ ਬੰਦੇ ਗਏ ਹੋਏ ਰੇਹ ਖਿਲਾਰਨ ਮੂਹਰੇ ਪਟਾਸ। ਤੇ ਪਾਲੀ ਨੇ ਤਵੀਆਂ ਨਾਲ ਛੋਟੀਆਂ ਨਾਲ ਲਾਤੀ ਦੋਰ। ਤੇ ਉਦੋਂ ਬਾਅਦ ਹੁਣ ਪਾਉਂਦੇ ਆ ਮਸ਼ੀਨ ਤੇਲ ਪਾ ਕੇ।
ਚੱਲ ਇੱਕ ਨਾ।
ਹੋਰ ਪੌਣੀ ਟੈਂਕੀ ਹੋ ਜਾਣੀ ਹੈ। ਲੈ ਨਹੀਂ ਖਿੱਚਦੀ ਹੈ।
ਬੜੀ ਬੀਜ ਉਧਰ ਮੂੰਹ ਤੇ ਵੇਟ ਕਰ ਲੈ। ਬਸ ਥੱਲੇ ਵਗੈਰਾ।
ਫਾਰਮ ਲਵਾਤਾ ਉਹਦੇ, ਟੀਟੀ ਵਾਲਾ ਹੀ ਲਵਾਤਾ।
ਕਿਹਦੇ?
ਗੱਡੀ ਵਾਲਾ 450, ਮਾੜਾ ਪਾਣੀ ਪੈ ਜਾਣਾ ਵੱਡੇ ਆ।
ਵੱਡੇ ਦਾ।
ਉਹ ਬਾਤ ਨਹੀਂ ਕਰਦਾ, ਇਹਨੂੰ ਪਾਣੀ ਪੈ ਜਾਂਦਾ। ਬੰਦੇ ਆਪਣੇ ਰੇਹ ਪਾਈ ਜਾਂਦੇ ਆ ਤੇ ਪੈਲੀ ਤੇ ਸੁਹਾਗਾ ਮਾਰਿਆ ਨਹੀਂ ਰੋਟਾਵੇਟਰ ਨਾਲ ਵਾਹ ਕੇ ਕੱਲ। ਤੇ ਮੈਂ ਕਿਹਾ ਮੌਕੇ ਤੇ ਦੇਖਾਂਗੇ ਤੇ ਜੇ ਮਸ਼ੀਨ ਚੱਲ ਗਈ ਤਾਂ ਚਲਾਵਾਂਗੇ, ਜੇ ਭਰਦੀ ਜੀ ਹੋਊ ਮਸ਼ੀਨ ਤਾਂ ਫਿਰ ਸੁਹਾਗਾ ਮਾਰ ਲਾਂਗੇ ਮੂਹਰੇ। ਤੇ ਮੇਸੀ ਖੂਹ ਹੋ ਕੇ ਖੜਾ ਗਿਆ ਟਰੈਕਟਰ, ਕਿਉਂਕਿ ਪੋਲੀ ਸੀ ਪੈਲੀ ਤੇ ਖੜਾ ਗਿਆ ਉੱਥੇ। ਹੁਣ ਲਿਆਂਦਾ ਸੰਗਲ ਤੇ ਉਹ ਸੀਗਾ ਛੋਟਾ ਟਰੈਕਟਰ, ਨੇੜੇ ਹੀ ਖੜਾ। ਮੈਂ ਤਾਂ ਇਹਨੇ ਵਿਚਾਲੇ ਵਿਚੋਲੇ ਲੈ ਗਿਆ ਹੋਊਗਾ, ਤਾਂ ਨੇੜੇ ਹੀ ਕੋਠੇ ਤੇ ਖੜਾ ਲਿਆ। ਬਾਕੀ ਥੋੜਾ ਜਿਹਾ ਡਰ ਵੀ ਗਿਆ ਹੋਣਾ ਵਾ, ਐਕਸਪੀਰੀਅੰਸ ਦਾ ਵੀ ਫਰਕ ਪੈ ਜਾਂਦਾ ਥੋੜਾ ਜਿਹਾ। ਤੇ ਬਾਕੀ ਆਲੂਆਂ ਨੂੰ ਲੱਗ ਗਿਆ ਸੀ ਪਾਣੀ ਪਾਰ ਵੀ ਤੇ ਇੱਧਰ ਵੀ ਆਲੂਆਂ ਦਾ ਕੰਮ ਨਿਬੜ ਗਿਆ। ਤੇ ਰੋਟੀ ਖਾ ਕੇ ਫਿਰ ਚਲਾਉਂਦੇ ਆ ਕੰਮ। ਤੇ ਬੰਦੇ ਵੀ ਵਿਹਲੇ ਹੋ ਗਏ, ਮੇਸੀ ਆਉਂਦਾ ਰੋਟੀ ਲੈ ਕੇ ਬੰਦਿਆਂ ਦੀ। ਕੈਸੀ ਹੋ? ਹੋ ਗਿਆ? ਕਿੰਨਾ ਕੁ ਰਹਿ ਗਿਆ? ਉਹ ਰਹਿ ਗਿਆ ਅੱਧਾ ਕਿੱਲਾ?
ਢਾਈ ਰਹੇ, ਉਹ ਅੱਧਾ ਕਿੱਲਾ ਰਹਿ ਗਿਆ।
ਆ ਉਧਰ ਗਿਆ ਹੁਣ ਤਾਂ। ਚੱਲ ਆ ਗਿਆ ਰੋਟੀ ਲੈ ਕੇ, ਫਿਰ ਚਲਾਉਂਦੇ ਆ ਕੰਮ। ਰੁਕ ਜਾ। ਤੇ ਬਾਕੀ ਦੇਖਦੇ ਆ ਕੱਢ ਕੇ।
7 ਫੱਟੂ ਜੋ ਹੈ ਨਾ, 7 ਫੱਟੂ ਡਾਈ ਖਿਲਾਰ ਦਿਆ ਹੈ।
ਹੈਂ? ਬਾ ਕੋਈ ਗੱਲ ਨਹੀਂ, ਉਹ ਮਸ਼ੀਨ ਪਾਉਂਦੀ ਨਹੀਂ ਆਪਣਾ ਹੁਣ, ਉਹ ਬਰੀਕ ਆ ਥੋੜਾ ਜਿਹਾ, ਆਮ ਬਰੀਕ ਕਹਿੰਦੇ ਨੇ ਵੱਧ ਪੈਂਦਾ ਹੁੰਦਾ, ਆਪਣੇ ਤਾਂ ਚੱਕਦੀ ਨਹੀਂ ਮਸ਼ੀਨ, ਪਤਾ ਨਹੀਂ ਕੀ ਗੱਲ, ਫੁੱਲ ਤੇ ਵੀ ਐਤਕੀ ਇਹਨੂੰ ਕੀ ਹੋਇਆ ਵਾ। ਇਹ ਤਾਂ ਦੂਜਾ ਤੇਰਾ ਮਿਕਸ ਕੀਤਾ ਹੋਇਆ ਨਾ।
ਇਹ ਤਾਂ ਮਿਕਸ ਗਿਆ, ਖੁੱਲਿਆ ਹੈਗਾ 7 ਫੱਟੂ।
ਆਹੋ, ਪਤਾ ਨਹੀਂ ਕਿ ਚੱਕਦੀ ਨਹੀਂ ਐਤਕੀ ਮਸ਼ੀਨ, ਭਰ ਕੇ ਵੀ ਪੂਰਾ ਚੱਕਦੀ ਆ, 3 3.25 ਪਾਉਂਦੀ ਆ ਮਸਾਂ ਹੀ ਆ, ਪਤਾ ਨਹੀਂ ਕੀ ਆ, ਇੱਕ ਸਾਈਜ਼ ਜਿਹਾ ਨਹੀਂ ਇਹ।
ਅੱਗੇ ਮੋਟਾ ਹੁੰਦਾ ਵਾ DAP। ਚੱਲ ਕੋਈ ਗੱਲ ਨਹੀਂ, ਖਿਲਾਰਤਾ ਹੁਣ, ਲੈ ਲਿਆ ਕੰਮ। ਕੀ ਖੁੱਭ ਗਿਆ ਇਹ?
ਹਾਂ, ਖੁੱਪਿਆ ਖੜਾ ਜਵਾਨਾ।
ਕੱਲਾ ਕੱਢੂਗਾ ਨਹੀਂ ਹੁਣ? ਮਾੜਾ ਚੈੱਕ ਤਾਂ ਕਰੀਏ ਵੀ ਧੂੰਆਂ ਕਿਵੇਂ ਮਾਰਦਾ ਇਹ।
ਉਹ ਜਾਣਦੇ ਤੂੰ ਕਿਉਂ ਮੰਨੇ ਬਾਹਰ ਕੱਢਣਾ ਉਹਦੇ।
ਬਸ ਬਹੁਤ ਆ।
ਮਰਵਾਈ।
ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਵੇਲੇ ਹੈ, ਰੋਟੀ ਤਾਂ ਹੈ ਲੈ।
ਰੋਟੀ ਹਾਂ, 10-11 ਵਜੇ ਤਾਂ ਰੋਟੀ ਖਾ ਲਈ।
ਚਲੋ
ਉਹਨੂੰ ਮਤਲਬ ਇਹ ਨਹੀਂਗਾ, ਉਹ ਕਹਿੰਦਾ ਰੋਟੀ ਖਾ ਕੇ ਵੀ ਮਸ਼ੀਨ ਫੇਰ ਰੋਕੋਗੇ 3 ਵਜੇ, ਉਹਨੂੰ ਮਤਲਬ ਉਹ ਆ।
3 बजे तो 2 घंटा में ਕਿਵੇਂ खा लेगा रोटी?
ਨਾ, तो 3 बजे 4 बजे खा लिया, चलो।
ਫੇਰ ਨਹੀਂ ਮੈਂ ਰੋਕਣਾ ਰੱਖਣਾ, ਫਿਰ ਚੱਲਦੇ ਤਾਂ ਦੋ ਦੋ ਕੇ ਬੰਦਾ ਕਰਕੇ ਖਾਇਓ ਫਿਰ।
हम खा लिया।
ਹਾਂ, ਫਿਰ ਬਦਲੀ ਕਰਕੇ ਖਾਇਓ, ਮਸ਼ੀਨ ਨਹੀਂ ਰੋਕੇਂਗੇ, ਦੋ ਦੋ ਬੰਦਾ। ਮੋੜ ਕੇ ਇਧਰੋਂ ਲਾਈ ਆ ਟਰਾਲੀ, ਪਹਿਲਾਂ ਅੱਧਾ ਕਿੱਲਾ ਬੀਜਦੇ ਆ ਤੇ ਫਿਰ ਇਧਰੋਂ ਸੁਹਾਗਾ ਮੂਹਰੇ ਮੂਹਰੇ ਵੱਜ ਜੂਗਾ। ਐ ਚ ਮਾਰ ਕੇ ਇੱਧਰ ਹੀ ਮਾਰ ਲਈਏ, ਫਿਰ ਇੱਧਰ ਹੀ ਬੀਜਦੇ ਜਾਵਾਂਗੇ ਉਧਰ ਨੂੰ। ਖਾੜੇ ਮਸ਼ਹੂਰ ਆ ਹੈਗਾ ਲੱਕੜ ਵਾਲਾ ਸੁਹਾਗਾ ਹੀ, ਆਪਣੇ ਪਿੰਡ ਚੱਲਦਾ ਵਾ ਲੋਹੇ ਵਾਲਾ, ਪਰ ਜੇ ਆਮ ਆਪਾਂ ਪੈਲੀ ਦੇਖਾਂਗੇ ਨਾ ਤੇ ਲੱਕੜ ਵਾਲਾ ਜ਼ਿਆਦਾ ਚਮਕਾਊਗਾ ਆਲੂ ਵਾਲੀ ਪੈਲੀ ਨੂੰ। ਲੋਹੇ ਵਾਲਾ ਖੁਸ਼ਕ ਜੀ ਛੱਡ ਜਾਂਦਾ ਪੈਲੀ, ਰੁੱਖੀ ਜੀ ਜਿਵੇਂ ਨਹੀਂ ਛੱਡ ਦਿੰਦਾ, ਇਹ ਕਰ ਦਿੰਦਾ ਜਿਵੇਂ ਆ ਗਰਮਾਲਾ ਫੇਰਿਆ ਹੁੰਦਾ, ਇਹ ਚੀਜ਼ ਕਰ ਦਿੰਦਾ ਸਾਰੀ। ਸੁਹਾਗਾ ਲੱਕੜ ਵਾਲਾ ਬਣਦਾ ਹੀ ਮਹਿੰਗਾ ਵਾ, 40,000 ਤੋਂ ਘੱਟ ਆਉਂਦਾ ਨਹੀਂਗਾ ਜੇ ਪੂਰਾ ਉੱਚਾ ਲੈਂਦੇ ਆਪਾਂ। ਲੱਕੜ ਮਹਿੰਗੀ ਆ ਪੂਰੀ, 50,000 ਦਾ ਬਣਦਾ ਸੁਹਾਗਾ, 40,000 ਦਾ ਘੱਟ ਤੋਂ ਘੱਟ।
लक्कड़
ਆਹੋ, ਫੁੱਟ 1.5 ਫੁੱਟ ਉੱਚਾ ਚਾਹੀਦਾ, 1.5 ਫੁੱਟ ਦਾ ਘੱਟੋ ਘੱਟ।
चलिए, अपने चलता भी है लोग।
ਚੱਲਦਾ ਤਾਂ ਹੈਗਾ, ਪਰ ਜਾਣੀ ਇਹ ਪੈਲੀ ਥੋੜ੍ਹੀ ਨੁੱਕਰ ਇਹਦੀ ਜ਼ਿਆਦਾ ਭਾਂਦੀ ਆ ਰੋੜੀ ਨੂੰ। ਨਾਲੇ ਉਹ ਵੀ ਇਹਦੀ ਪੈਲੀ ਜਿਹੜੀ ਆਲੂ ਵਾਲੀ ਚਮਕਾਉਂਦਾ ਇਹੀ ਆ, ਉਵੇਂ ਜਿਵੇਂ ਗਰਮਾਲਾ ਫੇਰਿਆ ਹੁੰਦਾ ਕੰਧ ਤੇ ਐਂ ਕਰ ਦਿੰਦਾ, ਜਦੋਂ ਧੁੱਪ ਪੈਂਦੀ ਨਾ ਸਵੇਰੇ ਸਵੇਰੇ ਐਂ ਚਮਕੂਗੀ।
वो देखो,
ਰੇਤੇ ਵਾਲੀ ਪੈਲੀ ਦਾ ਬਾਹਲੀ ਚਮਕਾਉਂਦਾ।
वो जो चमकता है से वही ना है लकड़े वाला।
ਇੱਥੇ ਖਾੜੇ ਸਾਰੇ ਫੇਰਦੇ, ਆਮ ਉਹਨੂੰ ਫੇਰਦੇ ਨਹੀਂ, ਅਣਜਾਣ ਬੰਦਾ ਲੈਫਟ ਵਾਲਾ ਫੇਰ ਨਹੀਂ ਸਕਦਾ, ਧੂੜੀਆਂ ਪਾ ਦਿੰਦਾ। ਇਹ ਤੇ ਸੰਗਲ ਫਸਾ ਸਿੱਧਾ, ਜੋ ਮਰਜ਼ੀ ਖਿੱਚੀ ਚੱਲ। ਬਾਕੀ ਰੁਝਾਨ ਅੱਡੋ ਅੱਡੀ, ਪਰ ਉਹ ਲੱਕੜ ਵਾਲਾ ਟੌਪ 'ਚ ਆਉਂਦਾ ਵਾ, ਜਾਣੀ ਜੇ ਤੂੰ ਸਫਾਈ ਪੱਖੋਂ ਮੰਨੇਗਾ। ਉਹ ਖੁਸ਼ਕ ਜੀ ਛੱਡ ਜਾਂਦਾ ਪੈਲੀ, ਐ ਚਮਕਾਉਂਦਾ ਨਹੀਂ ਗਾ। ਉਹ ਨੇੜੇ ਹੁੰਦਾ ਕਹਿ ਲਾ, ਜਿਵੇਂ ਲਿੰਕਾਂ 'ਚ ਦਾਬ ਨਹੀਂ ਦਿੰਦਾ ਉਨੀ ਉੱਤੇ। ਇਹ ਤਿੰਨ ਗੱਟੂ ਤੋਂ ਵੱਧ ਪਾਉਂਦੀ ਨਹੀਂ ਆਪਣੇ ਇਹ। ਪੂਰੇ ਪੁੰਗਰੇ ਹੋਏ ਆ ਹੁਣ ਤਾਂ, ਟੁੱਟਦੀਆਂ ਵਾ ਅੱਖਾਂ ਵੱਜ ਕੇ ਵਿੱਚ,
ਤਾਂ ਡਿੱਗਿਆ ਉਹ ਪੂਰੇ ਤਰ੍ਹਾਂ ਲਾ
ਅੱਖਾਂ ਟੁੱਟਦੀਆਂ ਵਾ ਹੁਣ ਪੂਰੀਆਂ। ਚਲੋ ਇਹ ਤਾਂ ਫੁੱਟੇ ਹੁੰਦੀਆਂ ਹੁੰਦੀਆਂ।
ਇਹਦੇ ਆ ਕਾਪੀ ਚੱਕ ਬਈ।
हाँ, ये करा के रखना है यहाँ अथी पर।
ਮੈਂ ਹੀ ਰੱਖੀ ਸੀ।
ਇੱਥੇ ਰੱਖੀ ਹੈ ਟਰਾਲੀ ਦੇ ਫਸਾਏ ਦੇ, ਫਸਾ ਦੇ ਇਹਨੂੰ, ਜਾਂ ਟਰੈਕਟਰ ਤੇ ਰੱਖ ਦੇ ਮੂਹਰੇ ਪੈਰਾਂ ਕੋਲੇ, ਜਾਂ ਟੈਂਕੀ ਮਗਰ ਕਿਤੇ ਰੱਖ ਦੇ, ਟੁੱਟੇ ਨਾ।
अगर तोरा चक्के में दिखो तो हम चक लेबे ओकरा।
ਵੱਜ ਗਏ 2 ਕਿ ਨਹੀਂ ਹਜੇ?
हम अपने
2:15 ਹੋ ਗਿਆ। ਮੈਂ ਸੀ ਦੇਖਦੇ ਆ ਕਿੰਨਾ ਕੁ ਬੀਜਿਆ ਜਾਂਦਾ। ਮੈਨੂੰ ਲੱਗਦਾ ਰਹਿ ਜਾਣਾ, ਕਿਉਂਕਿ 5 ਵਜੇ ਛੁੱਟੀ ਕਰ ਦੇਣਾ ਇਹਨਾਂ, ਹਨੇਰਾ ਹੋ ਜਾਂਦਾ ਮੁੜ ਕੇ।
अरे तू बोलना नहीं है, ये साल तक बोलना है।
ਹਾਂ। ਨਹੀਂ ਨਹੀਂ, ਆਪਾਂ ਚੱਕ ਲੈਣੀ ਹੈ ਲੈਫਟ। ਤੂੰ ਅੱਜ ਜਿਹੜੇ ਕੋ ਮਰਜ਼ੀ ਕਰਾਈ ਚੱਲੀ ਇਹਨਾਂ ਤੋਂ, 5 ਵਜੇ ਤੋਂ ਬਾਅਦ ਭਾਵੇਂ ਘੰਟੇ 2 ਲਵਾ ਲਈ।
6 बजे।
6 ਵਜੇ ਹਨੇਰਾ ਹੋ ਜਾਂਦਾ, ਦਿਸਣ ਹਟ ਜਾਂਦਾ ਫਿਰ।
6 बजे।
ਇੱਧਰ ਆਪਾਂ ਲਾ ਕੇ ਮਸ਼ੀਨ ਚੈੱਕ ਕੀਤੀ ਸੀ ਵੀ ਕਿਵੇਂ ਆ, ਠੀਕ ਆ। ਸੱਜਾ ਖੱਬਾ ਜਿਹੜਾ ਲਿੰਕਾਂ ਦਾ ਹੁੰਦਾ ਊਚ ਨੀਚ, ਕਿਉਂਕਿ ਹਲਾਂ 'ਤੇ ਆਪਾਂ ਨੂੰ ਹਿਲਾਉਣੀ ਪੈਂਦੀ ਹੈ, ਤਾਂ ਕਰਕੇ ਸੈੱਟ ਕਰਨੀ ਪੈਂਦੀ ਹੈ। ਕਿਹੜਾ ਮਸ਼ੀਨ ਖਾਲੀ ਸੀਗੀ ਅਤੇ ਬਾਕੀ ਚਲਾ ਤਾ ਕੰਮ। 2:20 ਹੋ ਗਿਆ ਤਕਰੀਬਨ ਅਤੇ ਪਹਿਲਾ ਗੇੜਾ ਲੱਗਿਆ ਲਾਉਣ ਬੰਨੇ ਨਾਲ।
न चढ़ता है, चलन दीजिए ना भाई, चलन।
ਅੱਧੇ ਕਿੱਲੇ ਦਾ ਕੰਮ ਨਿਬੇੜਤਾ ਆਪਾਂ ਤੇ ਰੋਟੀ ਖਾਣਗੇ ਹੁਣ ਦੁਪਹਿਰ ਦੀ ਬੰਦੇ। ਫਿਰ ਚਾਹ ਪੀ ਕੇ ਲੱਗ ਗਏ ਜੀ, ਕਿਉਂਕਿ ਸਵੇਰੇ ਵਾਲੀ ਰੋਟੀ ਅੱਜ ਮੇਸੀ ਨੇ ਲੇਟ ਖਵਾਈ ਇਹਨਾਂ ਨੂੰ ਅੱਜ। ਤੇ ਮੰਡੀ ਗਿਆ ਹੋਇਆ ਸੀਗਾ ਸਵੇਰੇ, ਟਰਾਲੀ ਟਰੂਲੀ ਲਾਉਣ ਨੂੰ ਟਾਈਮ ਲੱਗ ਗਿਆ ਕਹਿੰਦਾ। ਤੇ ਪਾਲੀ ਮੂਹਰੇ ਮੂਹਰੇ ਮਾਰੀ ਜਾਂਦਾ ਸੁਹਾਗਾ।
ਆਲੂ ਬੰਨੇ ਦੇ ਨਾਲ ਖਿਲਾਰੀ ਜਾਂਦਾ ਬੰਦਾ ਤੇ ਕਹੀਆਂ ਨਾਲ ਸੈੱਟ ਕਰ ਦੇਣਗੇ, ਕਿਉਂਕਿ ਬੰਨੇ ਦੇ ਨਾਲ ਜਗ੍ਹਾ ਹੈਗੀ ਜ਼ਿਆਦਾ ਤੇ ਫਿਰ ਖਿਲਾਰਨ ਵਾਲਾ ਕੰਮ ਆਲੂਆਂ ਦਾ ਨਿਬੜ ਗਿਆ।
4 ਦਾ ਟਾਈਮ ਹੋ ਗਿਆ ਸ਼ਾਮ ਦਾ ਤੇ ਅੱਧਿਓਂ ਘੱਟ ਆ ਹਜੇ। ਟਰਾਲੀ ਕੋਲੇ ਜਾ ਕੇ ਜਾਣੀ ਪੰਜ ਛੇ ਗੇੜੇ ਲਾ ਕੇ ਅਜੇ ਅੱਧ ਹੋ ਜਾਣਾ ਵਾ ਤੇ ਤਕਰੀਬਨ ਮੈਨੂੰ ਲੱਗਦਾ ਬੀਜਿਆ ਹੀ ਜਾਊਗਾ। ਤੇ ਲੰਮਾ ਘੇਰਾ ਵਾ, ਚੱਲੀ ਜਾਂਦੀ ਆ ਮਸ਼ੀਨ ਸੈੱਟ ਵਧੀਆ ਪੂਰਾ। ਵੱਟਾਂ ਵੁੱਟਾਂ ਬਣਦੀਆਂ ਪੂਰੀਆਂ। ਜਦੋਂ ਮਸ਼ੀਨ ਸੈੱਟ ਹੋਵੇ ਫੇਰ ਨਹੀਂ ਬਾਹਲਾ ਟਾਈਮ ਲੱਗਦਾ। ਤੇ ਕਈ ਵਾਰੀ ਨਾ ਪੰਗਾ ਪੈਣ ਲੱਗ ਜਾਂਦਾ ਜੇ ਪੈਲੀ ਮਾੜੀ ਮੋਟੀ ਕੱਚੀ ਪੱਕੀ ਜਾਂ ਫਰਕ ਪੈ ਜਾਂਦਾ ਵਾ। ਤੇ ਨੁਕਸ ਫਿਰ ਉਹ ਲੱਗਦਾ ਹੁੰਦਾ ਜਿਵੇਂ ਮਸ਼ੀਨ 'ਚ ਆ। ਤੇ ਬਾਕੀ ਚੱਲਦਾ ਕੰਮ ਸੈੱਟ ਪੂਰਾ। ਪੈਲੀ ਦੇਖ ਸਕਦਾ ਬਣ ਗਈ ਆ ਪੂਰੇ, ਡਾਕਰ ਪੈਲੀ ਆ ਇਹ। ਤੇ ਸੈੱਟ ਆ ਪੂਰੀ, ਵੱਟਾਂ ਵੁੱਟਾਂ ਭੁਰਦੀਆਂ ਪੂਰੀਆਂ। ਬਾਕੀ ਦੇਖਦੇ ਆ ਫਿਰ ਕੰਮ ਆਪਦੇ ਵੱਲੋਂ ਤਾਂ ਕੋਸ਼ਿਸ਼ ਆ ਵੀ ਨਿਬੜ ਜਾਵੇ ਘੇਰਾ ਆਪਣਾ।